ਤਰਨਤਾਰਨ ਦੀ ਸੀਟ ਨੂੰ ਲੈ ਕੇ ਸਾਰੀਆਂ ਪਾਰਟੀਆਂ ਭੱਬਾ ਭਾਰ ਹੋਈਆਂ ਬੈਠੀਆਂ ਨੇ। ਜ਼ੋਰ ਲੱਗਿਆ ਹੋਇਆ ਸਾਰੇ ਲੀਡਰਾਂ ਦਾ, ਪਹੁੰਚਾਇਆ ਜਾ ਰਿਹਾ ਵਾਰ-ਵਾਰ। ਸਾਰੇ ਲੀਡਰਾਂ ਦੀ ਡਿਊਟੀ, ਵਰਕਰਾਂ ਦੀ ਡਿਊਟੀ, ਸੀਨੀਅਰ ਆਗੂਆਂ ਦੀ ਡਿਊਟੀ, ਸਾਰੇ ਦੀਆਂ ਡਿਊਟੀਆਂ ਜਿਹੜੀਆਂ ਪਾਰਟੀਆਂ ਆਪਦੀਆਂ ਆਪਦੀਆਂ ਪਾਰਟੀਆਂ ਵੱਲੋਂ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਕਿ ਭਾਈ ਤੁਸੀਂ ਜਾਓ, ਤਰਨਤਾਰਨ ਜਾਓ, ਵੋਟਾਂ ਮੰਗੋ, ਹੱਥ ਜੋੜੋ ਕਿ ਸਾਡਾ ਕੈਂਡੀਡੇਟ, ਸਾਡਾ ਉਮੀਦਵਾਰ ਇੱਥੋਂ ਤੁਸੀਂ ਜਿਤਾਓ ਸਾਡੀ ਪਾਰਟੀ ਦਾ, ਤੁਹਾਡੇ ਅਸੀਂ ਕੰਮ ਕਰਾਵਾਂਗੇ। ਮਤਲਬ ਉਹ ਚੀਜ਼ਾਂ ਨਹੀਂ ਦੱਸਣੀਆਂ ਕਿ ਆਪਣੀ ਸਰਕਾਰ ਦੇ ਵਿੱਚ ਕਿਸ ਜਿਹੜੇ ਜਿਹੜੇ ਕੰਮ ਹੋਏ ਨੇ। ਚਾਹੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ, ਜਿਹੜੇ ਤਰਨਤਾਰਨ ਤੋਂ ਉਮੀਦਵਾਰ ਹੈ ਪ੍ਰਿੰਸੀਪਲ ਸੁਖਵਿੰਦਰ ਕੌਰ, ਮਤਲਬ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੇ ਕੰਮ ਕੀਤੇ ਨੇ, ਜਿਹੜੀ ਸਰਕਾਰ ਰਹੀ ਹੈ 10 ਸਾਲ ਪਹਿਲਾਂ, ਉਹਨਾਂ ਨੂੰ ਕੰਮ ਕਰਾਉਣੇ ਚਾਹੀਦੇ ਨੇ ਕਿ ਆਹ ਕੰਮ ਆਪਣੀ ਸਰਕਾਰ ਵੇਲੇ ਹੋਏ ਸੀ। ਅਤੇ ਹੁਣ ਅੱਗੇ ਆਪਾਂ ਸ਼ੁਰੂਆਤ ਕਰ ਰਹੇ ਹਾਂ ਇਹ ਤਰਨਤਾਰਨ ਤੋਂ। ਲੋਕਾਂ ਦਾ ਕਹਿਣਾ ਕਿ ਇਹ ਤਰਨਤਾਰਨ ਦੀ ਸੀਟ ਇੱਕ ਇਹੋ ਜਿਹੀ ਸੀਟ ਬਣ ਚੁੱਕੀ ਹੈ ਕਿ ਜਿਹੜੀ ਪਾਰਟੀ ਇੱਥੋਂ ਜਿੱਤੂਗੀ, ਉਹ 27 ਦੇ ਵਿੱਚ ਵੀ ਜਿੱਤਣ ਦੇ ਚਾਂਸ ਨੇ ਉਸਦੇ। ਆਮ ਆਦਮੀ ਪਾਰਟੀ ਦਾ ਜਿਹੜਾ ਹਾਲ ਤਰਨਤਾਰਨ ਦੀ ਸੀਟ ਦਾ ਗੱਲ ਕਰੀਏ ਤਾਂ ਸਿਰਫ ਆਪਦੇ ਹੀ ਜਿਹੜੇ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਨੇ। ਆਮ ਆਦਮੀ ਪਾਰਟੀ ਦੀ ਜੇ ਗੱਲ ਕਰੀਏ, ਜਿਵੇਂ ਅਫੀਸ਼ੀਅਲ ਪੇਜ ਇਹਨਾਂ ਦਾ ਆਮ ਆਦਮੀ ਪਾਰਟੀ ਪੰਜਾਬ ਦਾ ਬਣਿਆ ਹੋਇਆ, ਭਗਵੰਤ ਮਾਨ ਦਾ ਹੋ ਗਿਆ, ਜਾਂ ਇਹਨਾਂ ਦੇ ਜਿਹੜੇ MLA ਉਹਨਾਂ ਦੇ ਆਪਦੇ ਨਾ ਜਿਹੜਾ ਆਪਦਾ ਸਾਰਾ ਕਹਿ ਦਈਏ ਆਪਾਂ ਏਜੰਡਾ ਆਪਦਾ ਇਹਨਾਂ ਸਾਰਿਆਂ ਦਾ ਹੀ ਜਿਹੜੇ ਸੋਸ਼ਲ ਅਕਾਊਂਟ ਬਣੇ ਹੋਏ ਨੇ, ਉਹਨਾਂ 'ਤੇ ਹੀ ਸਿਰਫ ਹਰਮੀਤ ਸਿੰਘ ਸੰਧੂ ਚੱਲ ਰਿਹਾ ਕਿ ਮੂਹਰੇ ਚੱਲ ਰਿਹਾ ਕਿ ਹਰਮੀਤ ਸਿੰਘ ਸੰਧੂ ਦੀ ਬਹੁਤ ਵੱਡੀ ਜਿੱਤ ਹੋਊਗੀ 2017 ਦੇ ਵਿੱਚ, ਫਿਰ ਅਸੀਂ 117 ਸੀਟਾਂ ਜਿੱਤ ਕੇ ਦਿਖਾ ਦਾਂਗੇ। ਇਹ ਆਮ ਆਦਮੀ ਪਾਰਟੀ ਦਾ ਹੁਣ ਬਹੁਤ ਬੰਦੇ ਦਾਅਵਾ ਕਰ ਰਹੇ ਨੇ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਸੀਟਾਂ ਲੈ ਕੇ ਜਾਊਗੀ, 117 ਤੇ 117 ਸੀਟਾਂ ਸਾਰੀਆਂ ਲੈ ਕੇ ਜਾਊਗੀ, ਰਿਕਾਰਡ ਤੋੜ ਦੇਣੇ ਆ। ਪਰ ਉਹ ਜਦੋਂ 27 ਦਾ ਸਮਾਂ ਆਊਗਾ ਉਦੋਂ ਪਤਾ ਚੱਲੂ। ਪਰ ਅੱਜ ਦੀ ਘੜੀ ਦੇ ਵਿੱਚ ਜੇ ਹੁਣ ਤਰਨਤਾਰਨ ਦੀ ਸੀਟ ਦੀ ਗੱਲ ਕਰੀਏ ਤਾਂ ਬਹੁਤ ਹਰਮੀਤ ਸਿੰਘ ਸੰਧੂ ਬਹੁਤ ਪਛੜ ਰਿਹਾ। ਔਰ ਦੂਜੇ ਪਾਸੇ ਜੇ ਗੱਲ ਕਰੀਏ BJP ਦੇ ਵਿੱਚ ਜੋ ਉਮੀਦਵਾਰ ਤਰਨਤਾਰਨ ਖੜ੍ਹਾ ਹੈ ਹਰਜੀਤ ਸਿੰਘ ਸੰਧੂ, ਉਹ ਵੀ ਪਛੜਦਾ ਨਜ਼ਰ ਆ ਰਿਹਾ ਹੈ। ਉਹਨਾਂ ਦੀ ਵੀ ਕੋਈ ਜ਼ਿਆਦਾ ਅਪਡੇਟ ਨਹੀਂ ਆ ਰਹੀ, ਸਿਰਫ ਉਹਨਾਂ ਦੇ ਆਪਦੇ ਸੋਸ਼ਲ ਮੀਡੀਆ ਅਕਾਊਂਟ 'ਤੇ ਬਾਕੀ ਲੋਕਾਂ ਦੇ ਜਿਹੜੇ ਰਿਵਿਊ ਦੇਖ ਰਹੇ ਹਾਂ, ਉਹ ਹਿਸਾਬ ਦੇ ਨਾਲ BJP ਵੀ ਪਿੱਛੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਵੀ ਪਿੱਛੇ ਚੱਲ ਰਹੀ ਹੈ। ਕਾਂਗਰਸ ਵੀ ਕਿਤੇ ਨਾ ਕਿਤੇ ਹਲਕੀ, ਆਪਾਂ ਬਾਹਲੀ ਜ਼ਿਆਦਾ ਨਹੀਂ ਕਹਿ ਸਕਦੇ, ਇਹਨਾਂ ਦਾ ਵੀ ਥੋੜ੍ਹਾ ਰਿਕਾਰਡ ਕਾਇਮ ਹੋ ਰਿਹਾ। ਕਾਂਗਰਸ ਵੀ ਥੋੜ੍ਹੀ ਕਹਿ ਦਈਏ ਆਪਾਂ ਚੱਲ ਰਹੀ ਹੈ। ਜਿਹੜੇ ਕਾਂਗਰਸ ਦੇ ਉਮੀਦਵਾਰ ਹੈ ਕਰਨਵੀਰ ਸਿੰਘ ਬੁਰਜ, ਉਹਨਾਂ ਦਾ ਵੀ ਨਾਮ ਥੋੜ੍ਹਾ ਜਿਹਾ ਆ ਰਿਹਾ ਕਿ ਕੁਛ ਮਤਲਬ ਵੋਟਾਂ ਖਿੱਚਣ ਦੇ ਵਿੱਚ ਉਹ ਅੱਗੇ ਹੋਣਗੇ। ਅਸਲ ਲੜਾਈ ਇੱਥੇ ਹੁਣ ਚੱਲ ਪਈ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੇ ਉਹ ਲੱਭ ਕੇ ਲੈ ਕੇ ਆਏ ਨੇ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਜੀ ਨੂੰ, ਔਰ ਦੂਜੇ ਪਾਸੇ ਵਾਰਿਸ ਪੰਜਾਬ ਦੇ ਭਾਈ ਸੰਦੀਪ ਸਿੰਘ ਸਨੀ ਦਾ ਭਰਾ ਮਨਦੀਪ ਸਿੰਘ, ਉਹ ਖੜ੍ਹੇ ਨੇ ਬਰਾਬਰ। ਇਹਨਾਂ ਦੋਨਾਂ ਦੀਆਂ ਬਰਾਬਰ ਦੀਆਂ ਟੱਕਰਾਂ ਨੇ।
ਕੌਣ ਕਿੰਨੀ ਸੀਟ 'ਤੇ ਜਿੱਤ ਸਕਦਾ ਹੈ ਜਾਂ ਕੁਝ ਕੁ ਸੀਟਾਂ 'ਤੇ ਜਿੱਤ ਸਕਦੇ ਨੇ ਜਾਂ ਭਾਰੀ ਮਾਤਰਾ ਦਾ ਫਰਕ ਪੈ ਸਕਦਾ ਵੋਟਾਂ ਦਾ, ਕਿ ਆਪਾਂ ਕਹਿ ਦਈਏ 10,000 ਜਾਂ ਕਹਿ ਦਈਏ 8,000 ਜਾਂ 15,000 ਆਪਾਂ ਕਹਿ ਦਈਏ ਵੋਟਾਂ ਦਾ ਜੇ ਫਰਕ ਪੈ ਸਕਦਾ, ਉਹ ਨੇੜੇ ਤੇੜੇ ਨਹੀਂ ਲੱਗ ਰਿਹਾ ਕਿ ਵੋਟਾਂ ਜਿੱਤਣਗੇ ਜ਼ਰੂਰ, ਚਾਹੇ ਭਾਈ ਮਨਦੀਪ ਸਿੰਘ ਜਿੱਤ ਜਾਣ, ਭਾਵੇਂ ਬੀਬੀ ਕੌਰ, ਆਪਣੇ ਬੀਬੀ ਸੁਖਵਿੰਦਰ ਕੌਰ ਜੀ ਜਿੱਤ ਜਾਣ, ਬਹੁਤ ਵੋਟਾਂ ਦਾ ਫਰਕ ਨਹੀਂ ਪੈਣਾ। ਬਾਕੀ ਲੋਕਾਂ ਦੀ ਕਚਹਿਰੀ ਹੈ, ਲੋਕਾਂ ਨੇ ਫੈਸਲਾ ਲੈਣਾ, ਲੋਕ ਕਿੱਧਰ ਵੱਲ ਜ਼ਿਆਦਾ ਝੁਕਾਅ ਵੱਲ ਜਾਣਗੇ, ਕਿਹਨਾਂ ਨੂੰ ਵੋਟਾਂ ਪਾਉਣਗੇ। ਹੁਣ ਜਿਹੜਾ ਆਪਾਂ ਕਹਿ ਦਈਏ 11 ਅਕਤੂਬਰ ਨੂੰ ਜਿਹੜੀਆਂ ਤਰਨਤਾਰਨ ਦੇ ਵਿੱਚ ਵੋਟਾਂ ਪੈਣੀਆਂ, ਨਵੰਬਰ ਨੂੰ, ਸੋਰੀ, 11 ਨਵੰਬਰ ਨੂੰ ਜਿਹੜੀਆਂ ਵੋਟਾਂ ਪੈਣੀਆਂ, ਉਹ ਜਾਂ ਤਾਂ ਹੁਣ ਉਹ ਰੱਬ ਜਾਣਦਾ ਜਾਂ ਦੂਜੇ ਇਹ ਲੋਕ ਜਾਣਦੇ ਨੇ ਕਿ ਕਿਹਨੂੰ ਵੋਟ ਪਾਉਣਗੇ ਜਾ ਕੇ।